ਇਹਦੇ ਬਾਰੇ ਤਾਂ ਇਹ ਕਹਿੰਦੇ ਆ ਜੀ, ਜਿੱਦਾਂ ਭੈਣ ਭਰਾ ਪੰਜਾਬ ਦੇ ਵਿੱਚ ਪਹਿਲਾਂ ਇਕੱਠੇ ਰਹਿੰਦੇ ਸੀ, ਉਸੇ ਤਰ੍ਹਾਂ ਇਕੱਠੇ ਰਹਿਣ, ਸਾਡੇ ਵਿੱਚ ਫਰਕ ਨਾ ਪਾਇਆ ਜਾਵੇ। ਜਿਸ ਤਰ੍ਹਾਂ ਇਹ ਸਾਰੀਆਂ ਕਾਸਟਾਂ ਸਾਡੇ ਪਿੰਡਾਂ ਦੇ ਵਿੱਚ ਕੋਈ ਇਹੋ ਨਹੀਂ ਹਿੰਦੂ, ਨਾ ਕੋਈ ਸਿੱਖ, ਨਾ ਕੋਈ ਮੁਸਲਮਾਨ, ਸਭ ਰਲ ਕੇ ਰਹਿੰਦੇ ਸੀ, ਇਸੇ ਤਰ੍ਹਾਂ ਸਾਨੂੰ ਰਹਿਣ ਦਿੱਤਾ ਜਾਵੇ। ਸਾਡੀਆਂ ਜਿਹੜੀਆਂ ਸੈਂਟਰ ਗੌਰਮੈਂਟਾਂ ਇਹ ਸਾਡੇ ਨਾਲ ਬਹੁਤ ਹੀ ਅਤਿਆਚਾਰ ਕਰ ਰਹੀਆਂ, ਇਸ ਕਰਕੇ ਉਹਨਾਂ ਨੂੰ ਬੇਨਤੀ ਆ ਕਿ ਇਹਨਾਂ ਤੋਂ ਸਾਨੂੰ ਦੂਰ ਰੱਖਿਆ ਜਾਵੇ। ਅਸੀਂ ਆਪਣੇ ਪੰਜਾਬ ਨੂੰ ਆਪਣੀ ਉੱਨਤੀ ਵੱਲ ਲੈ ਕੇ ਜਾ ਸਕੀਏ, ਤਾਂ ਕਿ ਆਉਣ ਵਾਲੇ ਸਾਲ ਦੇ ਵਿੱਚ ਬੱਚੇ ਵਧੀਆ ਤੋਂ ਵਧੀਆ ਆਪਣਾ ਸਪੋਰਟਸ ਵੀ ਕਰਨ ਤੇ ਇੱਧਰਲੇ ਕੰਮਾਂ ਨੂੰ, ਨਸ਼ਿਆਂ ਨੂੰ ਤਿਆਗ ਕੇ ਤੇ ਵਧੀਆ ਵਧੀਆ ਕੰਮ ਕਰਨ। ਅਸੀਂ ਇਹੀ ਕੁਝ ਚਾਹੁੰਦੇ ਆ ਜੀ, ਹੋਰ ਕੁਝ ਨਹੀਂ ਚਾਹੁੰਦੇ।
ਫਰਾਲਾ ਇੱਕ ਇਹੋ ਜਿਹਾ ਪਿੰਡ ਹੈ ਜਿੱਥੇ ਸਭ ਧਰਮਾਂ ਨੇ ਮਿਲ ਕੇ ਇੱਕ ਦੁਸਹਿਰਾ ਮਨਾਇਆ, ਜੋ ਸਾਡੇ ਦੇਖਣ ਨੂੰ ਆਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ। ਉਹਦੇ ਬਾਰੇ ਜੀ ਇਹ ਦੇਖਣ ਨੂੰ ਆਇਆ ਕਿ ਸਾਡੇ ਵਿੱਚ ਕੋਈ ਫ੍ਰੈਕਸ਼ਨ ਨਹੀਂ ਇਹੋ ਜਿਹੀ ਹੈ। ਸਾਡੇ ਵਿੱਚ ਮੁਸਟ ਜਿਹੜਾ ਰਾਮ ਦਾ ਰੋਲ ਕਰਦਾ ਸੀ, ਉਹ ਇੱਕ ਮੁਹੰਮਦਨ ਮੁੱਚਾ ਬੱਚਾ ਆ, ਜਿਹੜਾ ਕਿ ਪਹਿਲਾਂ ਬਾਲੀ ਦਾ ਸੁਗਰੀਵ ਬਾਲੀ ਦਾ ਰੋਲ ਕਰਦਾ ਸੀ, ਹੁਣ ਉਹ ਐਤਕੀ ਰਾਮ ਦਾ ਰੋਲ ਕਰ ਰਿਹਾ ਬੱਚਾ। ਅਸੀਂ ਇਸ ਤਰ੍ਹਾਂ ਕੋਈ ਵੀ ਸਾਡੇ 'ਚ ਕੋਈ ਫਰਕ ਨਹੀਂ ਹੈਗਾ ਕਿ ਮੁਸਲਮਾਨ ਹੈ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਸਿੱਖ ਆ, ਕੋਈ ਜਾਣੀ ਕਿ ਹੋਰ ਕਿਸੇ ਕਾਸਟ ਨਾਲ ਵੀ ਲਾ ਲਈ, ਆਪਣੀਆਂ ਬਣਾਈਆਂ ਹੋਈਆਂ ਕਾਸਟਾਂ ਨੇ ਸਾਰੀਆਂ। ਇਹਦੇ ਵਿੱਚ ਸਾਨੂੰ ਕੋਈ ਫਰਕ ਨਹੀਂ, ਸਾਡੇ ਬੱਚਿਆਂ ਨੂੰ ਵੀ ਕੋਈ ਫਰਕ ਨਹੀਂ ਹੈ। ਅਸੀਂ ਵੀ ਦੇਖ ਲਓ ਦਾੜੀਆਂ ਵਾਲੇ ਆ, ਇਹਨਾਂ ਦੇ ਵਿੱਚ ਆਉਂਦੇ ਆ, ਕੋਈ ਇਹੋ ਜਿਹਾ ਇਦਾਂ ਦਾ ਧਰਮ ਨਹੀਂ ਹੈ। ਧਰਮ ਆਪਣੀ ਜਗ੍ਹਾ ਆਪ ਪ੍ਰਫੁੱਲਤ ਹੈ, ਬਸ ਇੱਕ ਭਾਈ ਭਾਈ ਜਿਹੜਾ ਪੰਜਾਬ ਆ, ਪੰਜਾਬ ਨੂੰ ਉੱਪਰ ਤੱਕ ਲੈ ਕੇ ਜਾਓ, ਪੰਜਾਬ ਇੱਕ ਹੋਣਾ ਚਾਹੀਦਾ ਜੀ ਬਸ। ਮੈਂ ਤਾਂ ਇਹ ਗੱਲ ਕਰ
ਸੋ ਕਿਸਾਨੀ ਅੰਦੋਲਨ ਬਾਰੇ ਕੋਈ ਸੰਦੇਸ਼?
ਅੰਦੋਲਨ ਵਾਲੇ ਇਹ ਆ ਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਆ, ਇੰਨੇ ਚਿਰ ਤੋਂ ਕਿਸਾਨ ਉੱਥੇ ਵਿਚਾਰੇ ਭੁੱਖ ਨਪਾਣੇ ਬੈਠੇ ਆ, ਬਜ਼ੁਰਗ ਕਈ ਮਰ ਵੀ ਚੁੱਕੇ ਆ, ਪਰ ਉਹਨਾਂ ਨੂੰ ਉਹਨਾਂ ਦੇ ਬਿੱਲ ਰੱਦ ਕਰਕੇ ਉਹਨਾਂ ਨੂੰ ਪੰਜਾਬ ਵਾਪਸ ਘਰ ਭੇਜਿਆ ਜਾਵੇ। ਇਹ ਕਿਹੜੀ ਕੰਮ ਆ, ਕਿਹੜਾ ਕੰਮ ਆ ਕਿ ਜਿਹੜਾ ਮੋਦੀ ਸਰਕਾਰ ਨਹੀਂ ਕਰ ਸਕਦੀ, ਸਭ ਕੁਝ ਕਰ ਸਕਦੀ ਆ। ਕਿ ਇਹਨਾਂ ਨੂੰ ਸਾਡੀ ਇਹੀ ਦਰਖਾਸਤ ਆ ਕਿ ਜਲਦੀ ਤੋਂ ਜਲਦੀ ਉਹ ਬਿੱਲ ਬਿੱਲ ਜਿਹੜੇ ਆ ਉਹ ਰੱਦ ਕਰਨ, ਰੱਦ ਕਰਕੇ ਉਹ ਜਿਹੜੇ ਕਿਸਾਨ ਦਸ ਮਹੀਨਿਆਂ ਤੋਂ ਉੱਥੇ ਬੈਠੇ ਆ ਉਹ ਆਪਣੇ ਘਰਾਂ ਨੂੰ ਆਉਣ।
What you say about something, sorry, ਤੁਸੀਂ ਜਿਹੜਾ ਕੱਲ ਦਾ ਇੱਕ ਨਵਾਂ ਲਾਅ ਲਾਗੂ ਕੀਤਾ ਹੈਗਾ, ਜਿਹੜਾ ਬੀਐਸਐਫ ਨੂੰ ਪੰਜਾਹ ਕਿਲੋਮੀਟਰ ਪੰਜਾਬ ਦੇ ਜਿਹੜਾ ਅੰਦਰ ਦੇ ਹਿੱਸਾ ਜਿਹੜਾ ਸੈਂਟਰ ਗਵਰਨਮੈਂਟ ਨੇ ਆਪਣੇ ਕਬਜ਼ੇ 'ਤੇ ਲੈ ਲਿਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਉਹਦੇ ਬਾਰੇ ਮੇਰੇ ਨਿਰਣੈ ਇਹ ਹੈ ਜੀ, ਮੈਂ ਪੰਜਾਬ ਪੁਲਿਸ ਤੇ ਮੈਂ ਬੀਐਸਐਫ ਦੇ ਵਿੱਚ ਸਰਵਿਸ ਕੀਤੀ ਆ, ਮੈਨੂੰ ਪਤਾ ਹੈ ਕਿ ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਹੁੰਦੀ ਆ, ਇਹਦੇ ਵਿੱਚ ਹਰੇਕ ਸਟੇਟ ਦਾ ਇਨਸਾਨ ਹੁੰਦਾ। ਪੰਜਾਬ ਪੁਲਿਸ ਸਾਡੀ ਇੰਨੀ ਹੋਣਹਾਰ ਪੁਲਿਸ ਹੈ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜੋ ਸੁਵਿਧਾਵਾਂ ਉਹਨਾਂ ਨੂੰ ਪਹਿਲਾਂ ਦਿੱਤੀਆਂ ਗਈਆਂ ਸੀ ਉਹੀ ਰਹਿਣ ਦਿੱਤੀਆਂ ਜਾਣ। ਹੁਣ ਜਿਹੜੀ ਆ ਬੀਐਸਐਫ ਹੈ, ਅੱਗੇ ਦਸ ਕਿਲੋਮੀਟਰ ਤੱਕ ਆਪਣੀ ਉਹ ਜਾਣੀ ਕਿ ਤਲਾਸ਼ੀ ਲੈ ਸਕਦੀ ਸੀ, ਸਾਰਾ ਕੁਛ ਅਗਲੇ ਦੇ ਘਰ ਜਾ ਸਕਦੀ ਸੀ, ਉਹਦੇ ਵਿੱਚ ਪੁਲਿਸ ਨੂੰ ਇਨਵੋਲਵ ਨਹੀਂ ਸੀ ਕਰਦੀ। ਹੁਣ ਉਹ ਪੰਜਾਹ ਕਿਲੋਮੀਟਰ ਤੱਕ ਉਹ ਪੁਲਿਸ ਇਨਵੋਲਵ ਨਹੀਂ ਕਰ ਸਕੇਗੀ। ਇਸ ਨਾਲ ਸਾਨੂੰ ਬਹੁਤ ਦੁਖਾਂਤ ਆ, ਕਿਉਂ ਕੱਲ੍ਹ ਨੂੰ ਕਿਸੇ ਦੇ ਵੀ ਘਰੋਂ ਕੁਛ ਵੀ ਮਿਲੇ ਤੇ ਅਸੀਂ ਉਹਦੇ ਵਿੱਚ ਫੜੇ ਜਾਵਾਂਗੇ, ਗੁੰਡੇ ਜਾਵਾਂਗੇ, ਸਾਰਾ ਸਾਡਾ ਝੁੱਗਾ ਚੌੜ ਹੋ ਜਾਊਗਾ ਜੀ। ਇਸ ਕਰਕੇ ਸਾਡੇ ਘਰਾਂ ਦੇ ਵਿੱਚੋਂ ਅਸੀਂ ਤਾਂ ਦੇਖੋ ਜੀ ਰਾਈਫਲਾਂ ਵੀ ਲੋਕਾਂ ਨੂੰ ਲਾਇਸੈਂਸ ਦਿੱਤੀਆਂ ਆ, ਸਾਰਾ ਕੁਝ ਦਿੱਤਾ ਆ, ਪਰ ਇਹਨਾਂ ਨੇ ਉਹ ਨਜਾਇਜ਼ ਪਾ ਕੇ ਸਾਡੀ ਕੌਮ ਨੂੰ, ਸਾਡੇ ਪੰਜਾਬ ਨੂੰ ਇੱਕ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ, ਜੋ ਰੂਲ ਰੈਗੂਲੇਸ਼ਨ ਪਹਿਲਾਂ ਦੇ ਸੀਗੇ ਉਹੀ ਚੱਲਦੇ ਰਹਿਣ ਦੇ ਦਿੱਤੇ ਜਾਣੇ ਚਾਹੀਦੇ ਆ। ਹੁਣ ਇਹ ਨਵੇਂ ਰੂਲ ਰੈਗੂਲੇਸ਼ਨ ਨਾ ਕੀਤੇ ਜਾਣ।
ਤੁਹਾਨੂੰ ਕੀ ਲੱਗਦਾ ਹੈ ਕਿ ਸਿਆਸੀ ਸਟੰਟ ਹੈ ਜਾਂ ਸਮੇਂ ਦੀ ਲੋੜ?
ਸਿਆਸੀ ਆ ਜੀ, ਸਿਆਸੀ ਆ, ਸਿਆਸੀ ਆ।
ਸੋ ਐਂਡ ਵਿੱਚ ਤੁਹਾਡਾ ਕੋਈ ਵਿਚਾਰ ਆਪਣਾ ਹੋਵੇ।
ਸਾਡਾ ਵਿਚਾਰ ਤਾਂ ਇਹ ਵੀ ਜਿੱਦਾਂ ਚੱਲਦਾ ਇਹਨੂੰ ਸਾਨੂੰ ਤਰੱਕੀਆਂ ਵੱਲ ਨੂੰ ਲੈ ਕੇ ਜਾਣਾ ਚਾਹੀਦਾ। ਪਹਿਲਾਂ ਤੋਂ ਹੀ ਪੰਜਾਬ ਦੇ ਨਾਲ ਹੀ ਇੱਕ ਸਾਡੇ ਕੋਲੋਂ ਗਵਾਂਢੀ ਦੇਸ਼ ਵੀ ਜਿਹੜਾ ਉਹ ਪੰਜਾਬੀਆਂ ਤੋਂ ਡਰਦਾ ਹੈ। ਜਦੋਂ ਇਹ ਤੁਹਾਨੂੰ ਤੁਸੀਂ ਅਫਗਾਨਿਸਤਾਨ ਨੂੰ ਵੀ ਸੁਣਦੇ ਹੋਵੋਗੇ ਕਿ ਉਹ ਵੀ ਡਰਦਾ ਇੱਕ ਪੰਜਾਬੀਆਂ ਤੋਂ। ਉਹਨਾਂ ਦੀਆਂ ਵੀ ਪਿੱਛੇ ਇੰਟਰਵਿਊ ਆਈਆਂ ਸੀ ਕਿ ਪੰਜਾਬੀ ਰਸਤੇ ਦੇ ਵਿੱਚ ਨਾ ਹੋਵੇ ਤੇ ਅਸੀਂ ਰਾਤ ਨੂੰ ਦਿੱਲੀ ਜਾ ਕੇ ਟਿਕਾਣੇ ਜਾਣੀ ਕਿ ਬੈਠ ਸਕਦੇ ਹਾਂ। ਪਰ ਅਸੀਂ ਫੇਰ ਇਹ ਚਾਹੁੰਦੇ ਹਾਂ ਕਿ ਨਹੀਂ, ਜਿੱਥੇ ਪਿਆਰ ਦੇ ਨਾਲ, ਮੁਹੱਬਤ ਨਾਲ ਪਹਿਲਾਂ ਤੋਂ ਕੰਮ ਚੱਲਦਾ ਆ ਰਿਹਾ, ਉਸੇ ਤਰ੍ਹਾਂ ਚਲਾਇਆ ਜਾਵੇ ਤੇ ਪੰਜਾਬ ਨੂੰ ਤਬਾਹ ਵੱਲ।